ਜੀ ਸਰ ਅੱਜ ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਚਿੰਦਰਾ ਹਸਪੀਟਲ ਤੇ ਤੇ ਲੀਲਾਪਵਨ ਦੇ ਏਰੀਆ 'ਚ ਜਿਸ ਸਬੰਧ 'ਚ ਸਪੈਸ਼ਲ ਟੀਮ ਮਨਜੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਰਹਿਨਮਾਈ ਹੇਠ ਇਹ ਬਣਾਈ ਗਈ ਸੀ ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆਂ ਇੰਚਾਰਜ ਮਾਡਲ ਟਾਊਨ ਰਜੀਤ ਸਿੰਘ ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗਾਇੰਗ ਫੜੇ ਨੇ ਉਫਰ ਜਮਾਨਤ ਹੋ ਜਾਂਦੀ ਹੈ ਬਾਹਰ ਆ ਜਾਂਦੇ ਨੇ ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ ਦੋ ਮੈਂਬਰੀ ਗੈਂਗ ਹੈ ਇਸ ਦੋ ਮੈਂਬਰੀ ਗੈਂਗਾ ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾਂ ਹੈ ਮੁੰਡਿਆਂ ਦੇ ਇਹਨਾਂ ਪਾਸੋਂ 7 ਮੋਟਰਸਾਈਕਲ ਚਾਰ ਐਕਟਿਵਾ ਤੇ ਤਿੰਨ ਮੋਟਰਸਾਈਕਲ ਚੋਰੀ ਦੇ ਰਿਕਵਰ ਕੀਤੇ ਨੇ ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ ਇਹਨਾਂ ਦੇ ਪਹਿਲਾਂ ਖਿਲਾਫ ਇੱਕ ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਹਰਮਨਦੀਪ ਸਿੰਘ ਹੈਰੀ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਦਰਜ ਇਹ ਬੇਲ ਆਊਟ ਟੀਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀशुदा ਮੋਟਰਸਾਈਕਲ ਨਾਲ ਇੱਕ ਮੋਟਰਸਾਈਕਲ ਨੂੰ ਪਹਿਲਾਂ ਰੰਗੇ ਹੱਥੀ ਕਾਬੂ ਕੀਤਾ। ਉਸ ਤੋਂ ਬਾਅਦ ਦਰਾਂਨੇ 27 ਐਵੀਡੈਂਸ ਐਕਟ ਤੇ 23 ਪੀਐਸ ਵੀ ਉਹਦੇ ਦੇ ਅਧੀਨ ਬਰਾਮਦਗੀ 6 ਮੋਟਰਸਾਈਕਲ 6 ਵੀਕਲਾਂ ਦੀ ਹੋਰ ਹੋਈ ਹੈ। ਇਹ ਜਿਹੜੇ ਮੋਟਰਸਾਈਕਲ ਸਰ ਹੈਗੇ ਇਹ ਇਹ ਚਾਰ ਐਕਟਿਵਾ ਐਕਟਿਵਾ ਨੇ ਤੇ ਤਿੰਨ ਮੋਟਰਸਾਈਕਲ ਨੇ ਇਹਨਾਂ ਦਾ ਅੱਗੇ ਹੁਣ ਮਾਨ ਜੋ ਅਦਾਲਤ ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ। ਤੇ ਦਰਾਂਨੇ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿੱਛ ਉਹ ਕੀਤੀ ਗਈ। ਕੀ ਟਾਰਗੇਟ ਕਰੀਏ ਜਗ੍ਹਾ ਨੂੰ ਕਰਦੇ ਸੀ ਮੈਂ ਮੇਨ ਫੀਡ ਭੜਕੇ ਵਾਲੀ ਜਗ੍ਹਾ ਲੀਲਾ ਪਵਨ ਮਾਰਕੀਟ ਰਜਿੰਦਰਾ ਹਸਪੀਟਲ ਤੇ ਜਿਆਦਾ ਭੀੜ ਭੁੜਕੇ ਵਾਲੀ ਜਗ੍ਹਾ ਤੇ ਜਿੱਥੇ ਕਰਾਉਡਡ ਪਲੇਸ ਹੈ ਉੱਥੋਂ ਹੀ ਮੋਟਰਸਾਈਕਲ ਚੋਰੀ ਹੁੰਦੀ ਹੈ ਸਰ ਇਹ ਪਾਰਟਸ ਨੂੰ ਵੇਚ ਕੇ ਏ ਇਹ ਇਹ ਅੱਗੇ ਵੀ ਜਿਹੜੀ ਮੋਟਰਸਪਾਰਟਸ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ ਕੱਟ ਕੇ ਵੇਚਣਦੀ ਹੈ ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ ਇਹਦੀ ਹਜੇ ਪੁੱਛਗਿੱਛ ਤੋਂ ਬਾਅਦ ਹੀ ਕਲੀਅਰ ਹੋਵੇਗਾ ਸਰ ਇਹ ਵੀ ਦੱਸ ਰਹੇ ਹੈਗਾ ਕਿ ਅੱਗੇ ਵੀ ਕੋਈ ਤੇ ਲਿੰਕ ਹੈਗੀ ਹੈ ਜਾਂ ਕਿ ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਦੋਂ ਬਾਅਦ ਹੀ ਪਤਾ ਲੱਗਿਆ ਕਿ ਇਹ ਪਹਿਲਾਂ ਜੇਲ੍ਹ 'ਚ ਰਹਿੰਦੇ ਨੇ ਜੇਲ੍ਹ 'ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ ਇਸ ਗੱਲ ਕਰਕੇ ਅੱਗੇ ਫਿਰ ਵਾਰਦਾਤ ਕਰਦੇ ਨੇ 1569 ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ ਉਸ ਜਦੋਂ ਪਹਿਲਾਂ ਵੀ ਮਾਰਟਨ ਦੇ ਜਨਰਲ ਸੁਰਾਲੇ ਇਲਾਕੇ ਜਿਹੜੇ ਬਹੁਤ ਸਾਰੇ ਚੋਰੀ ਕੀਤੇ ਆ ਉਹਦੇ ਬਾਅਦ ਹਰਿਆਣੇ ਨਾਲ ਡੁਰਦੇ ਸੀ ਕਿਸ ਤਰ੍ਹਾਂ ਕਿਤੇ ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇੱਥੇ ਕੰਮ ਕਰਿਆ ਰਿਹਾ ਜੀ ਇਹ ਇੱਕ ਵਾਰ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋ ਕੇ ਹੀ ਗੱਲ ਕੀਤੀ ਜਾ ਸਕਦੀ ਇਹ ਕਨਫਰਮ ਕਰਦੇ ਸੀ ਇਹਨਾਂ ਦਾ ਡਰਗ ਟੈਸਟ ਕਰਾਇਆ ਜਾ ਰਿਹਾ ਜੀ ਜੇ ਨਸ਼ੇ ਦੇ ਸਬੰਧ ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਤਾਂ ਉਸਕੋਡਿੰਗ ਵੀ ਕਰ ਦੇਣਾ ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲ ਮੋਬਾਈਲ ਫੋਨ ਆਮਤ ਹੁੰਦੇ ਨੇ ਧਾਰਾ ਵਾ ਜਿਹੜੀ ਇਹ ਨਹੀਂ ਲੱਗਦੀ ਕਿ ਇਸ ਵਾਰ ਕੇਸ ਤਾਂ ਕਿਸ ਤਰ੍ਹਾਂ ਦੀ ਲਗਾ ਕੇ ਜੇਗੀ ਕਿਉਂਕਿ ਨਗਰ ਨਿਗਮ ਕੋ ਇਹ 112 ਤੋਂ 113 ਧਾਰਾ ਹੁਣ ਨਵੇਂ ਵੀ ਐਨ ਐਸ ਚ ਆਈ ਹੈ ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਕਾਰ ਕਰਾਈਮ ਦਾ ਪਾਰਟ ਨੇ ਤੇ ਜਦਾ ਦੇਰੇ ਅੰਦਰ ਰਹਿ ਸਕਣ ਤੇ ਤਾਂ ਜੋ ਸ਼ਖਤ ਤੋਂ ਸ਼ਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜਮਾਨਤ ਨਾ ਹੋ ਸਕੇ ਆਮ ਜਨਤਾ ਨੂੰ ਕਿਹੜੇ ਫਾਇਦੇ ਹੋਗੇ ਜਿਨ੍ਹਾਂ ਦੇ ਬਾਈਕ ਚੋਰੀ ਹੁੰਦੇ ਆ ਉਹਨਾਂ ਨੂੰ ਕਿਵੇਂ ਇਸ ਤੋਂ ਪ੍ਰਿਕਾਸ਼ਨ ਜੀ ਅਸੀਂ ਆਮ ਜਨਤਾ ਨੂੰ ਇਸ ਜਿਹੜੇ ਹੁਣ 7 ਵੀਕਲ ਨੇ ਇਹ ਇਹ ਅੱਗੇ ਟ੍ਰੇਸ ਕਰਵਾ ਰਹੇ ਆ ਆਮ ਜਨਤਾ ਦੇ ਅੱਗੇ ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ ਆਮ ਜਨਤਾ ਦਾ ਤਾਂ ਮੇਨ ਮੈਸੇਜ ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਡਿਊ ਕੇਰੀ ਆ ਉਹਨਾਂ ਦੇ ਵੀਕਲ ਦੀ ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਤੇ ਥਰੂ ਉਹ ਅਸੀਂ ਮੈਂ ਕੀਤਾ ਜਾ ਰਿਹਾ ਹੈਗਾ ਵਾਪਸ ਕਰ ਦਿੱਤੀ ਜਾਏਗੀ ਕੱਲੋ ਤੱਕ ਇਸ ਬੋਧੂਤੀ ਲਗਾਏ ਇਹ ਜਲਤੋ ਜਲਦ ਜਦੋਂ ਸਪੁਰਦਾਰੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੇ ਨਾਲ ਉਹਨਾਂ ਨੂੰ ਲੈ ਹੈਂਡਓਵਰ ਰਿਕਵਰ ਕਿੱਥੋਂ ਹੋਏ ਲਈ ਮੋਟਰਸਾਈਕਲ ਇਹ ਸ਼ਿਵਲੈਣੀ ਰੀ ਦੇ ਪਿਛਲੇ ਪਾਸੇ 24 ਨੰਬਰ ਫਟਕ ਦੇ ਪਿਛਲੇ ਪਾਸੇ ਜੀ ਸਰ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ ਪੀਸੀਆਰ ਬਹੁਤ ਘੱਟ ਹੈ ਸ਼ਹਿਰ ਦੇ ਵਿੱਚ ਜੇ ਇਹਨਾਂ ਵਾਰਤਾਂ ਨੂੰ ਪੀਸੀਆਰ ਦਾ ਬਹੁਤ ਜ਼ਿਆਦਾ ਦੁਬਾਰਾ ਫਿਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਫਾਈਨ ਕੀਤੀਆਂ ਗਈਆਂ ਨੇ ਬਟ ਕਈ ਵਾਰ ਵੀਵੀਏਪੀ ਡਿਊਟੀ ਹੋ ਜਾਣ ਕਰਕੇ ਉਸ ਤਰ੍ਹਾਂ ਕਦੋਂ ਕੀ ਲੱਗਦਾ ਘਾਟਾ ਫੂਰਸ ਦੀ ਘਾਟ ਨਹੀਂ ਨਹੀਂ ਫੋਰਸ ਤਾਂ ਨਹੀਂ ਸਫੀਸ਼ੀਐਂਟ ਹੈ ਵੀਵੀਏਪੀ ਡਿਊਟੀ ਹੋਣ ਕਰਕੇ ਵੀਵੀਏਪੀ ਡਿਊਟੀ ਤੇ ਫੋਰਸ ਲੱਗ ਜਾਂਦੀ ਹੈ ਉਹਦੇ ਚ ਫਿਰ ਪੀਸੀਆਰ ਦੀ ਵੀ ਡਿਊਟੀ ਲੱਗ ਜਾਂਦੀ ਉਸ ਕਰਕੇ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵਾਟ ਕੇ ਵੇਚ ਜਾਂਦੇ ਸੀ ਕੀ ਇਹ ਡੀਲਰਾਂ ਨੂੰ ਵੇਚੇ ਜਾਂਦੀ ਉਹ ਸਕ੍ਰੈਪ ਵਾਲੇ ਜਿੰਨੇ ਕਹਿ ਸਕਦੇ ਆ ਕਬਾੜੀਆਂ ਨੂੰ ਵੇਚਦੇ ਵੇਦਨ ਇਹ ਕੋਟੇ ਛੋਟੇ ਡੀਲਰਾਂ ਨੂੰ ਹੀ ਅੱਗੇ ਜਿਵੇਂ ਕਿਸੇ ਨੂੰ ਚੱਕਾ ਵੇਚਦਾ ਕੱਢ ਕੇ ਜਾਂ ਹੋਰ 파ਟ ਕੱਢ ਕੇ ਵੇਚਦੇ ਛੋਟੇ ਡੀਲਰਾਂ ਨੂੰ ਹੀ ਵੇਚੇ ਜਾਂਦੇ ਸੀ ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚੇ ਜਾਂਦੇ ਉਹ ਵੀ ਅਸੀਂ ਮੁਕਦਮਿਆਂ ਦੇ ਵਿੱਚ ਉਹਨਾਂ ਨੂੰ ਵੀ 120 ਵਿੱਚ ਸ਼ਾਮਲ ਕੀਤਾ ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦੇਖ ਮਿਲ ਉਹ ਆਪਣੇ ਆਏ ਨੇ ਵੀ ਉਹ ਜਿਨ੍ਹਾਂ ਨੂੰ ਵੇਚ ਰਹੇ ਨੇ ਉਹ ਜਿਵੇਂ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ ਇਹਨਾਂ ਨੇ ਕਾਫੀ ਅੱਗੇ ਵੀ ਗੈਂਗ ਫੜੇ ਆ ਉਹਦਾਂ ਨੂੰ ਡਿਟੇਲ ਅਸੀਂ ਕੱਢ ਕੇ